ਥੱਲੇ ਤਾਂ ਕਰ। ਕੀ ਨਾਂ ਕਾਕਾ ਤੇਰਾ?
ਅਸਲ ਤਾਂ ਬਿੱਟੂ ਹੀ ਹੈ ਜੀ ਮੇਰਾ ਨਾਂ।
ਅਸਲ ਨਾਂ ਬਿੱਟੂ ਹੈ?
ਹਾਂਜੀ, ਹਾਂਜੀ।
ਤੇ ਕਿੱਥੋਂ ਦਾ ਰਹਿਣ ਵਾਲਾ ਹੈ?
ਖਾਈ ਦਾ ਹੀ ਜੀ।
ਕੀ ਕੰਮ ਕੀਤਾ ਸਾਰੀ ਜ਼ਿੰਦਗੀ?
ਤੇ ਦਿਹਾੜੀ ਦਾ ਭਾਈ ਜਾਂ ਜੀ ਆ ਨਾਲੀਆਂ ਨੂਲੀਆਂ ਦਾ ਕੰਮ ਹੀ ਹੋਰ।
ਨਾਲੀਆਂ ਦਾ ਕੰਮ। ਤੇ ਆਹ ਤੇਰੇ ਹੱਥ ਨੂੰ ਕੀ ਹੋ ਗਿਆ?
ਇਹ ਅਧਰੰਗ ਹੋ ਗਿਆ ਸੀ ਜੀ।
ਅਧਰੰਗ ਹੋ ਗਿਆ ਸੀ?
ਹਾਂਜੀ, ਆ ਸਾਰੇ ਸੀਤੇ ਨੂੰ ਤੋੜ ਤੱਕ ਹੀ।
ਇਲਾਜ ਲੂਜ ਹੋਇਆ ਕੋਈ ਕਿ ਨਹੀਂ?
ਇਲਾਜ ਬਾਊ ਜੀ ਕਾਹਦਾ ਹੋਣਾ ਹੈ? ਯਾਰਾ ਹੀ ਟਾਈਮ ਪਾਸ ਹੀ ਹੁੰਦਾ ਸੀ।
ਤੇ ਕੀਤਾ ਤਾਂ ਤੂੰ ਸਾਰੀ ਉਮਰ ਨਸ਼ਾ ਹੀ ਹੈ।
ਨਸ਼ਾ ਹੀ ਨਸ਼ਾ ਹੀ।
ਨਸ਼ੇ ਦਾ ਕਾਹਦਾ ਨਸ਼ਾ ਕਰਦਾ ਰਿਹਾ?
ਰਗੜੇ ਪਾਣੀ ਦਾ ਹੀ ਬਸ, ਹੋਰ ਕਿਹੜਾ ਆਪਾਂ ਕੋਲੇ ਗੋਲੀ ਛਿੱਕਾ ਖਾਂਦੇ ਰਹੇ ਆ। ਜੇ ਖਾਂਦੇ ਰਹੇ ਤੇ ਆਹ ਚੋਰੀ ਛੱਪੇ ਹੀ ਕਿਤੇ ਜੀ ਕੀਤਾ ਤੇ ਖਾ ਲੈਣਾ, ਨਹੀਂ ਤੇ ਨਾ।
ਨਹੀਂ, ਤੂੰ ਇਕੱਲੇ ਰਗੜੇ ਦਾ ਨਸ਼ਾ ਕੀਤਾ ਬਸ?
ਹਾਂ।
ਕਿੰਨਾ ਖਰਚਾ ਹੁੰਦਾ ਸੀ ਤੇਰਾ?
10-20 ਰੁਪਈਏ ਬਸ, ਜੋ ਵੀ ਦੇਖੋ ਪੀ ਲਈ ਤੇ ਪੀ ਲਈ, ਨਹੀਂ ਤੇ ਨਹੀਂ ਤੇ ਨਾ ਸਹੀ।
10-20 ਨਾਲ ਗੁਜ਼ਾਰਾ ਹੋ ਜਾਂਦਾ ਹੈ?
ਉਹ ਜੈ ਜੈਕਾਰਾਂ ਹੋ ਜਾਂਦੀਆਂ ਸੀ ਕਿ।
ਹੁਣ ਕਿਵੇਂ ਹੁੰਦਾ ਗੁਜ਼ਾਰਾ?
ਹੁਣ ਤਾਂ ਗੁਜ਼ਾਰਾ ਟਾਈਮ ਪਾਸ ਕੀਤੀ ਆਲੇ ਆ।
ਕਿੰਨੇ ਦਾ ਹੁਣ ਪੀਨਾ ਹੈ?
ਹੁਣ ਪੀਨਾ ਵਾ 10 ਰੁਪਈਆਂ ਦਾ। ਕਿਉਂ ਝੂਠ ਮਾਰਾਂ ਮੈਂ ਵੀ, ਐਵੇਂ ਵਡਿਆਈ ਮਾਰਾਂ।
10 ਰੁਪਈਆਂ ਦਾ, 10 ਰੁਪਈਆਂ ਨਾਲ ਤੇਰਾ ਸਾਰਾ ਦਿਨ ਗੁਜ਼ਾਰਾ ਹੋ ਜਾਂਦਾ?
ਹੋ ਜਾਂਦਾ ਜੀ, ਹੋ ਜਾਂਦਾ ਆਰਾਮ ਨਾਲ।
ਅੱਜ ਕੱਲ੍ਹ ਦੇ ਮੁੰਡੇ ਤਾਂ 500-500, 700 ਦੇ ਰੁਪਈਏ ਦੇ ਖਰਚਾ ਕਰਦੇ ਪਏ ਨੇ।
ਉਹਨਾਂ ਦਾ ਕੀ ਕਹਿਣਾ ਹੈ ਜੀ, ਉਹਦਾ ਨਸ਼ਾ ਹੀ ਪੂਰਾ ਕਰਦੇ ਨੇ ਕਿ ਹੋਰ ਕੀ ਕਰਦੇ ਨੇ।
ਉਹ ਮੁੰਡਿਆਂ ਨੂੰ ਵੇਖਿਆ ਹੀ ਕਰਦੇ ਨੇ ਨਸ਼ਾ ਕਰਨਾ।
ਨਸ਼ਾ ਲੋਕ ਵਾਧੂ ਕਰਦੇ ਨੇ ਜੀ, ਬਹੁਤ ਜ਼ਿਆਦਾ, ਬੇਅੰਤ ਨੇ। ਹੁਣ ਤਾਂ ਕਈ ਐਂ ਮਰੇ ਪਏ ਨੇ ਇੱਕ ਹਿਸਾਬ ਦੇ।
ਤੇ ਤੇਰਾ ਮੁੰਡਾ ਇਸ ਵੇਲੇ ਕਿਉਂ ਗਲਤ ਹੋਇਆ ਫਿਰਦਾ?
ਇਹ ਬਸ ਕੁੱਤਿਆਂ ਕੰਮਾਂ 'ਚ ਹੀ।
ਉਹਨੂੰ ਤੂੰ ਰੋਕਿਆ ਟੋਕਿਆ ਨਹੀਂ ਗਾ ਨਸ਼ੇ ਤੋਂ?
ਕਿਹਾ ਸੀ ਬਾਊ ਜੀ ਵਾਧੂ, ਨਹੀਂ ਕੰਜਰ ਹਟਿਆ।
ਉਹ ਤਾਂ ਇਸ ਵੇਲੇ ਹਰ ਵੇਲੇ ਹਾਂ, ਗੁੱਲ ਹੁੰਦਾ ਹੈ।
ਗੁੱਲ ਹੀ ਹੁੰਦਾ। ਗੁੱਲ, ਗੁੱਲ, ਗੁੱਲ।
ਘਰੇ ਆਣ ਕੇ ਕਦੇ ਉਹਨੂੰ ਨਸ਼ਾ ਕਰਦੇ ਵੇਖਿਆ ਕਿ ਬਾਹਰੋਂ ਕਰਕੇ ਆਉਂਦਾ ਹੈ?
ਬਾਹਰੋਂ, ਬਾਹਰੋਂ ਹੀ।
ਉਹ ਤਾਂ ਲੋਕਾਂ ਦੇ ਸਮਾਨ ਵੀ ਚੁੱਕਣ ਲੱਗ ਪਿਆ ਹੈ।
ਤੇ ਹੋਰ ਬੜੇ ਮੰਦੇ ਹਾਲ ਕਰਦਾ ਜੀ।
ਤੈਨੂੰ ਸਰਕਾਰ ਵੱਲੋਂ ਕੋਈ ਸਹਾਇਤਾ ਮਿਲੀ ਹੋਈ ਕਿ ਨਹੀਂ?
ਨਾ, ਕੋਈ ਨਹੀਂ ਜੀ।
ਜਿਹੜਾ ਤੇਰਾ ਕੋਠਾ ਮਨਜ਼ੂਰ ਹੋਇਆ ਹੈ?
ਉਹ ਜੀ ਬਸ ਬੇਕਾਰ ਹੋ ਗਿਆ ਉਹ ਵੀ।
ਹੈਂ?
ਛੱਡਤਾ ਭੈਣਾਂ ਭਰਾਵਾਂ ਨੇ, ਲਾਤੀ ਡੰਡ।
ਤੇਰਾ ਲਿਸਟ 'ਚ ਨਾਂ ਪੜ੍ਹਿਆ ਸੀ ਵੀ ਬਿੱਟੂ ਦੇ ਨਾਂ ਦਾ ਕੋਠਾ ਆਇਆ।
ਹੈਗਾ ਸੀ ਜੀ। ਬਸ ਉਹ ਬੇੜਾ ਗਰਕ ਉਹਨੇ ਭਰਜਾਈ ਨੇ ਕਰਤਾ ਜੋ ਕਰਤਾ।
ਕੀ ਕਰਤਾ?
ਉਹ ਆਂਹਦੀ ਮੈਂ ਮਾਲਕ ਬਣ ਗਈ ਆਂ।
ਕਾਹਦੀ ਮਾਲਕ?
ਘਰ ਦੀ।
ਮਤਲਬ ਥਾਂ ਮਤਲਬ ਉਹਨਾਂ ਦੀ ਹੁਣ?
ਉਹਨਾਂ ਦੀ ਜੀ, ਉਹਨਾਂ ਦੀ।
ਤੂੰ ਐਵੇਂ ਸਰਕਾਰੀ ਥਾਂ 'ਚ ਰੁਲਣ ਨੂੰ।
ਬਸ ਧੱਕੇ ਖਾਣ ਜੋਗੇ ਹੀ ਹੁਣ ਤਾਂ।
ਰਗੜਾ ਪੀ ਆਇਆ ਕਿ ਪੀਣਾ ਅਜੇ?
ਨਹੀਂ, ਪੀਣਾ ਹੈ ਤਾਂ ਕਿੱਥੇ।
ਅਜੇ ਪੀਣਾ?
ਤੇ ਹੋਰ।
ਆ ਲੈ ਚੱਕ 10 ਰੁਪਈਏ, ਪੀ ਲਵੀਂ।
7 ਵਜੇ।